ਤੁਹਾਡਾ ਆਪਣੇ ਚੈਨਲ ਦੇ ਉੱਤੇ। ਤੇ ਲਓ ਜੀ, Dhoota ਜੀ ਪਹੁੰਚੇ ਨੇ ਅੱਜ ਪਿੰਡ ਫਰਵਾਹੀ 'ਚ। Dhoota ਜੀ, ਤੁਹਾਨੂੰ ਪਹਿਲਾਂ ਤਾਂ ਫਿਲਮ ਦੀਆਂ ਬਹੁਤ-ਬਹੁਤ ਮੁਬਾਰਕਾਂ ਬਾਈ ਜੀ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ ਤੇ ਤੁਹਾਨੂੰ ਵੀ ਮੁਬਾਰਕਾਂ ਜੀ।
ਤੇ Dhoota ਦੀ ਹੁਣੇ ਤੁਸੀਂ ਦੇਖ ਕੇ ਹਟੋ Jatt ਐਂਡ ਜੂਲੀਅਟ 3, ਜਿਹਦੇ ਵਿੱਚ ਇਹ ਮੱਦੀ ਦਾ ਕਰੈਕਟਰ ਨਿਭਾਇਆ ਇਹਨਾਂ ਨੇ। ਤੇ ਤੁਹਾਨੂੰ ਫਿਲਮ ਕਰਕੇ ਕਿਵੇਂ ਦਾ ਮਹਿਸੂਸ ਹੋਇਆ Dhoota ਜੀ? ਤੁਸੀਂ ਸਾਨੂੰ ਇਹ ਚਾਰ ਸ਼ਬਦ ਇਹ ਦੱਸ ਸਕਦੇ ਹੋ?
ਸਾਨੂੰ ਬਹੁਤ ਵਧੀਆ ਲੱਗਿਆ ਜੀ ਤੇ ਅਸੀਂ ਘੈਂਟ ਆਪਣਾ ਦਿਲਜੀਤ ਭਾਜੀ ਨਾਲ ਕੰਮ ਕੀਤਾ ਤੇ ਬਹੁਤ ਘੈਂਟ ਸਾਨੂੰ ਐਕਸਪੀਰੀਅੰਸ ਮਿਲਿਆ ਬਹੁਤ ਵੱਡਾ, ਹੈ ਨਾ, ਵੀ YouTube ਤੇ ਫਿਲਮਾਂ 'ਚ ਕੀ ਅੰਤਰ ਹੁੰਦਾ।
ਹੂੰ
ਤੇ ਸਾਰਿਆਂ ਤੋਂ ਅਸੀਂ ਦਿਲੋਂ ਧੰਨਵਾਦ ਕਰਨਾ ਚਾਹੁੰਦੇ ਜਗਦੀਪ ਸਿੱਧੂ ਸਰ ਦਾ, ਤੇ ਬਹੁਤ ਘੈਂਟ ਇਨਸਾਨ ਨੇ ਉਹ, ਤੇ ਸਾਨੂੰ ਮੌਕਾ ਦਿੱਤਾ ਬਾਈ ਨੇ ਤੇ ਬਹੁਤ ਘੈਂਟ ਲੱਗਿਆ ਸਾਨੂੰ ਕੰਮ ਕਰਕੇ।
ਹੂੰ ਹੂੰ ਹੂੰ।
ਸਾਨੂੰ ਪਤਾ ਲੱਗਿਆ ਵੀ YouTube 'ਤੇ ਕਿੱਦਾਂ ਦਾ ਕੰਮ ਹੁੰਦਾ ਤੇ ਫਿਲਮਾਂ 'ਚ ਕਿੱਦਾਂ ਦਾ ਕੰਮ।
ਹਾਂ, ਇੱਕ ਨਵੀਂ ਕਹਿੰਦੇ ਹੁੰਦੇ ਆ ਸਫਲਤਾ ਦੀ ਪੌੜੀ ਚੜ੍ਹ ਕੇ ਤੇ ਤੁਸੀਂ ਇੱਕ ਇਹ ਵੀ ਸਾਡਾ ਇੱਕ ਸੁਪਨਾ ਸੀ ਵੀ ਕਦੋਂ ਅਸੀਂ ਬੱਬੂ ਨੂੰ ਵੱਡੇ ਪਰਦੇ 'ਤੇ ਦੇਖਾਂਗੇ।
ਹਾਂ, ਨਵੀਂ। ਹਾਂ, ਮੈਨੂੰ ਬਾਕੀ ਸਾਰਿਆਂ ਨੇ ਪਿਆਰ ਕੀਤਾ, ਜਿੰਨੇ ਵੀ ਆਪਣੇ ਮਾਲਵਾ ਦੁਆਬਾ ਜਿੰਨੇ ਵੀ ਪੰਜਾਬ ਦੇ ਵਿੱਚ ਹੈ ਨਾ ਘੈਂਟ ਪੰਜਾਬੀ ਰਹਿੰਦੇ ਨੇ, ਤੇ ਉਹਨਾਂ ਨੂੰ ਚਾਅ ਸੀਗਾ ਵੀ ਸਿਨੇਮੇ 'ਤੇ ਕਦੋਂ ਆਉਣਾ, ਸਿਨੇਮੇ 'ਤੇ ਕਦੋਂ, ਹੈ ਨਾ, ਵੀ ਬਹੁਤ ਵਧੀਆ ਲੱਗਾ ਸਾਰਿਆਂ ਨੇ, ਜਿਵੇਂ ਇੱਕ ਵੋਟਾਂ ਨਹੀਂ ਪੈਂਦੀਆਂ ਹੁੰਦੀਆਂ ਹੈ ਨਾ ਆਪਣੇ ਲਈ, ਤਾਂ ਉਵੇਂ ਪਿਆਰ ਕੀਤਾ।
ਹੂੰ। ਹਾਂ ਹਾਂ, ਜਿਵੇਂ ਦਲਜੀਤ ਬਾਈ ਆਪਦੀਆਂ ਅਕਸਰ ਸਟੋਰੀਆਂ 'ਚ ਕਹਿੰਦੇ ਰਹਿੰਦੇ ਆ, ਇਹ ਫਿਲਮ ਨਹੀਂ ਇੱਕ ਤਿਉਹਾਰ ਹੈ।
ਹਾਂ, ਉਹ ਗੱਲਬਾਤ ਹੋ ਗਈ, ਆਪਣਾ ਸੁਪਨਾ ਪੂਰਾ ਹੋ ਗਿਆ ਵੀ ਆਪਾਂ ਐਵੇਂ ਏਡੇ ਵੱਡੇ ਸਟਾਰਾਂ ਨਾਲ ਕੰਮ ਕਰਾਂਗੇ, ਹੈ ਨਾ, ਤੇ ਉਹ ਘੈਂਟ ਹੋ ਗਿਆ ਸਾਰਾ।
ਹਾਂ, ਬਿਲਕੁਲ ਬਿਲਕੁਲ। ਤੇ ਪਹਿਲੀ ਉਹ ਫਿਲਮ ਜੱਟ ਐਂਡ ਜੂਲੀਅਟ ਜਿਹੜੀ ਵੱਡੇ ਪਰਦੇ 'ਤੇ ਰਿਲੀਜ਼ ਹੋ ਗਈ, ਤੇ ਆਉਣ ਵਾਲੀਆਂ ਫਿਲਮਾਂ ਬਾਰੇ ਤੁਸੀਂ ਦੱਸ ਸਕਦੇ ਹੋ?
ਹਾਂ ਹਾਂਜੀ, ਆਉਣ ਵਾਲੀਆਂ ਫਿਲਮਾਂ ਆਪਣੀਆਂ ਆ ਰਹੀਆਂ ਨੇ, ਇੱਕ ਦੋ ਫਿਲਮਾਂ ਹੋਰ ਆ ਰਹੀਆਂ ਨੇ ਅੱਗੇ, ਤੇ ਹਜੇ ਆਪਾਂ ਉਹ ਦੱਸ ਨਹੀਂ ਸਕਦੇ, ਤੇ ਜਦੋਂ ਲਵੇ ਜੇ ਲੱਗ ਗਿਆ ਕੰਮ ਉਦੋਂ ਫਿਰ ਬਲੌਗ ਬਣਾ।
ਹੂੰ। ਹਾਂ, ਕਿਉਂਕਿ ਹਲੇ ਕਹਿੰਦੇ ਕੁਛ ਕੁ ਫਿਲਮਾਂ ਦੇ ਜਿਨ੍ਹਾਂ ਦੇ ਟਾਈਟਲ ਵੀ ਸਿਲੈਕਟ ਹੋਣੇ ਆ, ਰੱਖਣੇ ਆ, ਚਲੋ ਲਗਭਗ ਤਾਂ ਫਾਈਨਲ ਹੁੰਦੇ ਹੀ ਆ, ਚਲੋ ਫਿਰ ਵੀ ਇੱਕ ਪ੍ਰੋਟੋਕੋਲ ਹੁੰਦਾ ਆਰਟਿਸਟਾਂ ਦਾ, ਤੇ ਜੋ ਕਿ ਸਮੇਂ ਦੇ ਨਾਲ ਸਾਂਝਾ ਕਰਦੇ ਰਹਿਣਗੇ।
ਹਾਂ, ਤੁਹਾਡਾ ਸਾਰਿਆਂ ਦਾ
ਬਹੁਤ ਬਹੁਤ ਧੰਨਵਾਦ ਜੀ ਸੁਖਵਿੰਦਰ ਸਿੰਘ ਉਰਫ ਬੱਬੂ ਪਿੰਡੀ ਵਾਲਾ, ਤੇ ਇੱਦਾਂ ਹੀ ਪਿਆਰ ਬਣਾਈ ਰੱਖਿਓ।
ਜੀ।
ਮਿਲਦੇ ਹਾਂ ਨਵੇਂ ਬਲੌਗ ਦੇ ਨਾਲ। ਤੇ ਨਾਲ ਦੱਸ ਦਈਏ ਵੀ ਅਸੀਂ ਕੈਮਰੇ ਦੀ ਵੀਡੀਓ ਬਣਾਉਣੀ ਸ਼ੁਰੂ ਕਰ ਦਿੱਤੀ ਆ ਹੁਣ।
ਸਤਿ ਸ਼੍ਰੀ ਅਕਾਲ। ਹਾਂ, ਇਹ ਨਵਾਂ ਕੈਮਰਾ ਹੈ, ਸੋਨੀ ਦਾ ਕੈਮਰਾ ਹੈ ਜੀ, ਆਪਣੇ Gulab sidhu ਭਾਜੀ ਲਿਆਏ ਨੇ,
ਹਾਂ, ਬਾਹਰੋਂ ਬਾਈ ਅਮਰੀਕਾ ਤੋਂ ਲੈ ਕੇ ਆਏ ਨੇ।
ਭਾਜੀ ਲਿਆਏ ਨੇ, ਭਾਜੀ ਲੈ ਕੇ ਆਏ।
ਹਾਂ, ਇਹ ਭਾਜੀ ਲੈ ਕੇ ਆਏ ਸੀ ਤੇ ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ ਉਹਨਾਂ ਦਾ ਵੀ।
ਹਾਂਜੀ, ਓਕੇ ਜੀ, thank you.
ਤੇ ਚਲੋ ਮਿਲਦੇ ਹਾਂ ਜੀ ਅੱਗੇ, ਧੰਨਵਾਦ।